Gurpreet Singh Khalsa ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੱਲ ਇਹ ਹੈ ਵੀ ਇੱਕ ਗੁਰਜੀਤ ਸਿੰਘ ਖਾਲਸਾ ਜਿਹੜਾ ਹੈਗਾ ਫੌਜੀ, ਫੌਜ ਵਿੱਚ ਰਿਹਾ ਹੈ, ਖੇੜੀ ਨਿਗਾਹੀਆਂ ਉਹਦਾ ਪਿੰਡ ਹੈ, ਤੇ ਉਹ ਸਮਾਣੇ ਕਾਫੀ ਟਾਈਮ ਦਾ ਟਾਵਰ ਤੇ ਚੜ੍ਹਿਆ ਹੋਇਆ ਹੈ। ਉਹ ਅਸਲ ਵਿੱਚ ਬਾਬਾ ਜੀ ਮਸਲਾ ਕੀ ਹੈ? ਬੇਅਦਬੀਆਂ ਦਾ ਮਸਲਾ ਹੈ ਜਾਂ ਉਹਨਾਂ ਦੀਆਂ ਮੰਗਾਂ ਦਾ ਮਸਲਾ ਹੈ? ਉਹ ਕੀ ਖਾਂਦਾ ਹੈ, ਕੀ ਪੀਂਦਾ ਹੈ, ਕਿਵੇਂ ਬੈਠਾ ਹੈ, ਕੀ ਉਹਦੇ ਹਾਲਾਤ ਨੇ? ਤੁਸੀਂ ਵੀ ਉੱਥੇ ਜਾ ਕੇ ਆਏ, ਮੈਨੂੰ ਪਤਾ ਲੱਗਿਆ, ਇਸ ਕਰਕੇ ਤੁਹਾਡੇ ਨਾਲ ਇਹਦਾ ਪੋਡਕਾਸਟ ਇਸ ਕਰਕੇ ਕਰ ਰਹੇ ਹਾਂ।
ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ। ਅਸੀਂ ਪਿਛਲੇ ਦਿਨੀ ਸਮਾਣੇ ਹੋ ਕੇ ਆਏ ਹਾਂ।
ਹੂੰ।
ਅਸੀਂ ਸੰਗਤ ਪਿੰਡ ਭੈਣੀ ਬਾਘਾ ਤੋਂ ਇੱਕ ਬੱਸ ਲੈ ਕੇ ਗਏ ਸੀਗੇ ਭਰ ਕੇ, ਬਾਬਾ ਬੂਟਾ ਸਿੰਘ ਜੀ ਗੁੜਥਲੀ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡਾ ਜਿਹੜਾ ਜਥਾ ਹੈ ਉਹ ਗਿਆ ਸੀ।
ਹੂੰ। ਹੂੰ। ਹੂੰ।
ਸਰਦਾਰ ਦਰਸ਼ਨ ਸਿੰਘ ਜੀ ਸਰਪੰਚ ਪਿੰਡ ਬੁਰਜ ਰਾਠੀ, ਪ੍ਰਧਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ।
ਹੂੰ। ਹੂੰ।
ਅਸੀਂ ਸਾਰੀਆਂ ਸੰਗਤਾਂ ਨੂੰ ਇੱਕ ਬੱਸ ਭਰ ਕੇ ਲੈ ਕੇ ਗਏ ਸੀਗੇ ਸਮਾਣੇ।
ਹੂੰ।
ਉੱਥੋਂ ਸਾਨੂੰ ਗੁਰਜੀਤ ਸਿੰਘ ਜੀ ਖਾਲਸਾ, ਜਿਹੜੇ ਜਿਨ੍ਹਾਂ ਦਾ ਖੇੜੀ ਨਗਾਈਆਂ ਪਿੰਡ ਹੈ ਜੀ, ਫੌਜ ਦੇ ਵਿੱਚ ਉਹਨਾਂ ਨੇ ਪਹਿਲਾਂ ਦੇਸ਼ ਕੌਮ ਦੀ ਸੇਵਾ ਕੀਤੀ ਹੈ ਤੇ ਹੁਣ ਉਹ ਇੱਕ ਗੁਰਸਿੱਖ ਹੋਣ ਦੇ ਨਾਤੇ ਪੂਰਨ ਗੁਰਸਿੱਖ ਹੈਗੇ ਨੇ ਤੇ ਗੁਰਬਾਣੀ ਦਾ ਬੜਾ ਅਦਬ ਤੇ ਸਤਿਕਾਰ ਕਰਦੇ ਹੈ।
ਹੂੰ। ਹੂੰ। ਅੱਛਾ, ਅੰਮ੍ਰਿਤਧਾਰੀ ਹੈ, ਹੂੰ।
ਤੇ ਇਸ ਮਸਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਿਛਲੇ ਸਮੇਂ ਦੇ ਵਿੱਚ ਚੱਲਿਆ ਨਾ, ਥਾਂ ਥਾਂ ਦੇ ਉੱਤੇ ਬੇਅਦਬੀਆਂ ਹੋਈਆਂ ਪੰਜਾਬ ਦੇ ਵਿੱਚ।
ਹੂੰ।
ਤੁਹਾਨੂੰ ਪਤਾ ਉਹ ਬੇਅਦਬੀਆਂ ਦੇ ਨਾਲ ਸਿਆਸਤ ਵੀ ਬੜੀ ਉਥਲ ਪੁਥਲ ਸਿਆਸਤ ਦੇ ਵਿੱਚ ਹੁੰਦੀ ਰਹੀ। ਉਹ ਬੇਅਦਬੀਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਨੇ ਕਈ ਸਰਕਾਰਾਂ ਗਈਆਂ ਆਈਆਂ, ਉਹਨਾਂ ਤੇ ਵੀ ਬੜੇ ਅਸਰ ਪਾਏ ਤੇ ਬੜੇ ਮੋਰਚੇ ਲੱਗੇ।
ਹੂੰ। ਹੂੰ।
ਉਹ ਬਰਗਾੜੀ ਦਾ ਹੋਵੇ, ਬਾਈਬਲ ਦਾ ਹੋਵੇ ਜਾਂ ਹੋਰ ਥਾਂ ਥਾਂ ਦੇ ਉੱਤੇ ਧਰਨੇ ਮੁਜ਼ਾਹਰੇ ਹੋਏ ਪੰਜਾਬ ਦੇ ਵਿੱਚ।
ਹੂੰ। ਹੂੰ।
ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇੱਕ ਬਹੁਤ ਵੱਡਾ ਮਸਲਾ ਬਣ ਗਿਆ।
ਹੂੰ।
ਬਣਨਾ ਵੀ ਸੀ ਸਿੱਖ ਕੌਮ ਦੇ ਜਿਹੜੇ ਸਾਡੇ ਗੁਰੂ ਹੈ, ਜਾਗਤ ਜੋਤ ਜਿਨ੍ਹਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਦੀ ਇਸ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਬੇਅਦਬੀ ਹੋਣੀ ਬਹੁਤ ਵੱਡੀ ਗੱਲ ਸੀ।
ਹੂੰ। ਹੂੰ। ਹੂੰ।
ਤੇ ਜਦੋਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ ਧਰਨੇ ਲੱਗੇ, ਉਹਨਾਂ ਦਾ ਇਨਸਾਫ ਕੁਝ ਨਹੀਂ ਮੰਗਿਆ। ਅੱਜ ਤੱਕ ਵੀ ਸਿੱਖ ਕੌਮ ਨੂੰ ਗਿਲਾ ਹੈ, ਮਨ ਦੇ ਵਿੱਚ ਰੋਸ ਹੈ, ਬੜਾ ਦਰਦ ਹੈ ਕਿ ਜਿਹੜਾ ਇਨਸਾਫ ਅੱਜ ਤੱਕ ਨਹੀਂ ਮਿਲਿਆ।
ਹੂੰ। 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 ਹੂੰ।
ਤੇ ਜਿਹੜੇ ਬੰਦੇ ਸੀ ਅੱਜ ਤੱਕ ਵੀ ਜਿਹੜੇ ਮੁੱਖ ਦੋਸ਼ੀ ਸੀ ਨਾ, ਮੁੱਖ ਦੋਸ਼ੀ ਕਰਨ ਕਰਾਉਣ ਵਾਲੇ, ਉਹ ਅੱਜ ਤੱਕ ਵੀ ਕਾਨੂੰਨ ਦੀ ਗ੍ਰਿਫਤ ਚੋਂ ਬਾਹਰ ਨੇ।
ਹੂੰ। ਹੂੰ। ਬਾਹਰ। ਹੂੰ।
ਠੀਕ ਹੈ ਜੀ। ਇਸ ਗੱਲ ਨੂੰ ਨਾ ਕਿਸੇ ਵੀ ਬੇਅਦਬੀਆਂ ਦੀ ਸਜ਼ਾ ਨਾ ਮਿਲਣੀ ਉਹਨਾਂ ਦੋਸ਼ੀਆਂ ਨੂੰ, ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਭਾਈ ਗੁਰਜੀਤ ਸਿੰਘ ਨੇ ਫੈਸਲਾ ਕੀਤਾ ਕਿ ਕਿਸੇ ਵੀ ਗ੍ਰੰਥ ਦੀ ਧਾਰਮਿਕ ਦੀ, ਉਹ ਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਨਹੀਂ ਬੈਠੇ। ਮੈਂ ਤੁਹਾਨੂੰ ਦੱਸ ਦਿਆਂ, ਉਹ ਕਹਿੰਦੇ ਆ ਵੀ ਜੇ ਕੋਈ ਹਿੰਦੂਆਂ ਦਾ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਗੀਤਾ ਹੋਵੇ, ਰਮਾਇਣ ਹੋਵੇ, ਕੋਈ ਮੁਸਲਮਾਨਾਂ ਦਾ ਗ੍ਰੰਥ ਹੈ ਕੁਰਾਨ ਸ਼ਰੀਫ ਹੋਵੇ, ਹੈ ਜੀ, ਈਸਾਈਆਂ ਦੀ ਬਾਈਬਲ ਹੋਵੇ, ਠੀਕ ਹੈ, ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਹੋਵੇ, ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਕਿਸੇ ਵੀ ਧਰਮ ਦੀ ਕੋਈ ਧਾਰਮਿਕ ਗ੍ਰੰਥ ਦੇ ਨਾਲ ਛੇੜਛਾੜ ਕਰਦਾ ਹੈ, ਬੇਅਦਬੀ ਕਰਦਾ ਹੈ, ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਵੇ।
ਹੂੰ। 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 ਹਾਂ, ਕੁਰਾਨ ਸ਼ਰੀਫ ਹੋਵੇ, ਹਾਂ, ਬਾਈਬਲ, ਹਾਂ। ਹੂੰ। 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 ਹੂੰ।
ਸਰਕਾਰ ਇਹ ਕਾਨੂੰਨ ਬਣਾਵੇ।
ਹੂੰ।
ਕਾਨੂੰਨ ਬਣਾਉਣ ਦੇ ਵਾਸਤੇ ਉਹਨਾਂ ਨੇ ਫੈਸਲਾ ਕੀਤਾ, ਅਰਦਾਸ ਕਰਕੇ ਉਹ ਸਮਾਣਾ ਸਮਾਣੇ ਦੇ ਵਿੱਚ ਜਿਹੜਾ ਟਾਵਰ ਹੈ, ਉਹ ਟਾਵਰ ਦੇ ਉੱਤੇ ਤਿੰਨ ਸੌ ਫੁੱਟ ਉੱਚੇ ਟਾਵਰ ਤੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਸਿਦਕ ਤੇ ਅਣਖ ਦੀ ਜਿਹੜੇ ਮੂਰਤ ਨੇ, ਉਹ ਤਿੰਨ ਸੌ ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਹੈ ਤੇ ਮੰਗ ਵੀ ਉਹਨਾਂ ਦੀ ਜਾਇਜ਼ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਹੈ, ਜੇਕਰ ਉਹ ਦੋਸ਼ੀਆਂ ਨੂੰ ਤੇ ਨਹੀਂ ਫੜ ਸਕੇ, ਕਈ ਸਰਕਾਰਾਂ ਡਿੱਗੀਆਂ, ਕਈ ਇਸ ਮੁੱਦੇ ਤੇ ਬਣੀਆਂ, ਪਰ ਹੁਣ ਸਰਕਾਰ ਨੂੰ ਚਾਹੀਦਾ ਇਹ ਸਰਕਾਰ ਨੂੰ ਵੀ ਕਿ ਉਹ ਤੁਰੰਤ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਵੇ ਤੇ ਭਾਈ ਗੁਰਜੀਤ ਸਿੰਘ ਦੀ ਜਿਹੜੀ ਮੰਗ ਹੈ ਜਾਇਜ਼ ਹੈ, ਉਹ ਮੰਨੀ ਜਾਵੇ।
ਹੂੰ। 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 ਹੂੰ।
ਇਸ ਮੰਗ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਜੀ ਚਾਰ ਮਹੀਨਿਆਂ ਤੋਂ ਸਮਾਣੇ ਟਾਵਰ ਦੇ ਉੱਤੇ ਬੈਠੇ ਆ।
ਅੱਛਾ, ਤੇ ਉਹਦੇ ਨਾਲ ਇਹ ਪਤਾ ਲੱਗਿਆ ਬਾਬਾ ਜੀ, ਗਿਆਨੀ ਜੀ, ਵੀ ਮਤਲਬ ਉਹਦੇ ਕੋਲੇ ਡੇਢ ਸੌ ਕਾਰਤੂਸ ਤੇ ਪਿਸਟਲ ਹੈ ਤੇ ਤਿੰਨ ਸੌ ਫੁੱਟ ਉੱਚਾ ਬੈਠਾ ਉਹ। ਸਮਾਣੇ ਦੀ ਇਤਿਹਾਸਕ ਧਰਤੀ ਹੈ, ਚਾਰ ਸੌ ਫੁੱਟ ਉੱਚਾ ਟਾਵਰ ਹੈ, ਸੌ ਫੁੱਟ ਜਿਹੜੇ ਉਹਦੀ ਛੱਡ ਕੇ ਜਗ੍ਹਾ ਤੇ ਤਿੰਨ ਸੌ ਫੁੱਟ ਤੇ ਬੈਠਾ, ਤੇ ਫਿਰ ਨਾਲ ਉਹ ਕਹਿੰਦੇ ਪਿਸਟਲ ਰੱਖੀ ਬੈਠਾ ਤੇ ਤਿੰਨ ਸੌ ਕਾਰਤੂਸ ਹੈਗਾ।
ਜੀ। ਜੀ। ਹਾਂਜੀ ਹਾਂਜੀ।
ਉਹ ਕਿਸ ਵਾਸਤੇ ਲਏ ਉਹਨੇ?
ਦੇਖੋ ਵੀ ਉਹ ਇੱਕ ਤਾਂ ਨਾ ਦੇਸ਼ ਕੌਮ ਦੀ ਸੇਵਾ ਕੀਤੀ, ਇੱਕ ਤਾਂ ਉਹ ਫੌਜੀ ਨੇਗੇ ਸਾਬਕਾ ਭਾਈ ਗੁਰਜੀਤ ਸਿੰਘ ਜੀ, ਉਹਨਾਂ ਕੋਲੇ ਲਾਇਸੈਂਸੀ ਰਿਵਾਲਵਰ ਹੈ।
ਜੀ। ਆਪਣਾ ਆਪਦਾ।
ਆਪਣਾ ਲਾਇਸੈਂਸੀ ਰਿਵਾਲਵਰ ਹੈ ਤੇ ਜਿੰਨੇ ਕਾਰਤੂਸ ਹੈ ਸਾਰੇ ਚੜੇ ਹੋਏ, ਲੀਗਲ ਹੈ।
ਹੂੰ।
ਉਹ ਸਾਰਾ ਕੁਝ ਉਹਨਾਂ ਨੇ ਪੱਤਰਕਾਰਾਂ ਦੇ ਵਿੱਚ ਦੱਸਿਆ, ਮੀਡੀਆ ਵਿੱਚ ਆਇਆ, ਸਾਰੀਆਂ ਇੰਟਰਵਿਊਆਂ ਦੇ ਵਿੱਚ ਵੀ ਮੇਰੇ ਕੋਲੇ ਇੰਨੇ ਕਾਰਤੂਸ ਹੈ ਤੇ ਮੈਗਜ਼ੀਨ ਭਰੇ ਹੋਏ ਹੈ, ਇਹ ਨਾ ਹੋਵੇ ਕਿ ਮੈਨੂੰ ਕੋਈ ਧੱਕੇ ਦੇ ਨਾਲ ਟਾਵਰ ਤੋਂ ਲਾਹੁਣ ਆਵੇ।
ਹੂੰ। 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 ਹੂੰ।
ਹੁਣ ਇਹ ਕਾਰਨ ਦੱਸਿਆ ਕਿ ਮੈਂ ਤਾਹਾਂ ਅਸਲਾ ਲੈ ਕੇ ਕਿਉਂ ਬੈਠਾ।
ਹੂੰ।
ਉਹ ਕਹਿੰਦਾ ਵੀ ਪਹਿਲਾਂ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਸੀ ਬੰਦੀ ਸਿੰਘਾਂ ਵਾਸਤੇ, ਉਹ ਇੱਕ ਟਾਵਰ ਤੇ ਚੜਿਆ, ਉਹਨੂੰ ਧੱਕੇ ਦੇ ਨਾਲ ਜਦੋਂ ਲਾਹੁਣ ਲੱਗੇ ਉਹਨੂੰ ਵਿਚਾਰੇ ਨੂੰ ਜਾਨ ਦੇਣੀ ਪਈ, ਆਤਮ ਹੱਤਿਆ ਕਰਨੀ ਪਈ।
ਹੂੰ। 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 ਹੂੰ।
ਉਹ ਕਹਿੰਦਾ ਇਹ ਨਾ ਹੋਵੇ, ਗੁਰਜੀਤ ਸਿੰਘ ਕਹਿੰਦਾ ਕੱਲ ਨੂੰ ਵੀ ਮੇਰੇ ਨਾਲ ਵੀ ਗੁਰਬਖਸ਼ ਸਿੰਘ ਵਾਲੀ ਹੋ ਜੇ, ਜੇ ਕੋਈ ਟਾਵਰ ਤੇ ਧੱਕੇ ਨਾਲ ਚੜ੍ਹ ਕੇ ਆਉਂਦਾ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਕੋਈ ਹੋਰ ਜਮਾਤ ਦੇ ਬੰਦੇ ਹੈ, ਜੇ ਮੈਨੂੰ ਲਾਹੁਣ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਮੈਂ ਜਿਹੜਾ ਇਹ ਅਸਲਾ ਹੈ, ਜਬ ਆਪ ਕੀ ਔਦ ਨਿਧਾਨ ਬਣਾਏ ਅਤ ਹੀ ਰਣ ਮੈਂ ਤਬ ਜੂਝ ਮਰੂ।
ਬਿਲਕੁਲ। ਹੂੰ। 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 ਜੂਝ।
ਇਹ ਸ਼ਬਦ ਉਹ ਕਹਿੰਦਾ ਵੀ ਫੇਰ ਕੋਈ ਸੋਚ ਸਮਝ ਕੇ ਆਵੇ, ਤਾਂ ਕਰਕੇ ਮੈਂ ਬੈਠਾ, ਇਹ ਕਿਸੇ ਤੇ ਮੈਂ ਨਜਾਇਜ਼ ਨਹੀਂ ਚਲਾਉਣਾ।
ਹੂੰ।
ਆਤਮ ਰੱਖਿਆ ਦੇ ਵਾਸਤੇ ਜਿਹੜੇ ਹਥਿਆਰ ਹੈ ਉਹ ਹੁੰਦੇ ਹੈ ਤੇ ਬੜਾ ਉਹ ਸੁਚੱਜਾ ਬੰਦਾ ਹੈ, ਫੌਜੀ ਹੈ, ਦੇਸ਼ ਕੌਮ ਦੀ ਸੇਵਾ ਕੀਤੀ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਪੂਰਨ ਗੁਰਸਿੱਖ ਹੈ ਤੇ ਆਪਣੀ ਮੰਗ ਦੇ ਉੱਤੇ ਬੈਠਾ ਹੈ ਤੇ ਜਚਿਆ ਹੋਇਆ ਤੇ ਅਸਲਾ ਉਹਨਾਂ ਦੇ ਕੋਲੇ ਇਹ ਹੈਗਾ।
ਹੂੰ। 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 ਹੂੰ।
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ।
ਜਿਹੜੀ ਸਮਾਣਾ, ਇਸ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਮਾਣਾ ਜਿਹੜਾ ਹੈਗੀ ਧਰਤੀ ਹੈ, ਉਹ ਇਤਿਹਾਸਕ ਧਰਤੀ ਹੈ।
ਜੀ।
ਗੁਰੂ ਗੋਬਿੰਦ ਸਿੰਘ ਦੇ ਜਦੋਂ ਦੋ ਬੱਚੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਸੀ ਤਾਂ ਉਹਨਾਂ ਨੂੰ ਮੈਸੇਜ ਗਿਆ ਵੀ ਦੋ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋ ਗਏ, ਤਾਂ ਗੁਰੂ ਗੋਬਿੰਦ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀਗਾ ਪੰਜਾਬ ਵੱਲ ਉਹਨੇ ਇੱਟ ਨਾਲ ਇੱਟ ਖੜਕਾਈ ਸੀ ਤੇ ਉਹਨੇ ਪਹਿਲਾਂ ਸਮਾਣੇ ਨੂੰ ਫਤਿਹ ਕੀਤਾ ਤੇ ਨਾਲ ਹੀ ਮੈਂ ਦੱਸ ਦੇਣਾ ਤੁਹਾਨੂੰ ਕਿ ਦੋ ਜਲਾਦ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਸੀ, ਉਹ ਵੀ ਸਮਾਣੇ ਦੇ ਸੀਗੇ।
ਜੀ, ਜੀ। ਜੀ। ਜੀ
ਤੇ ਹੁਣ ਜਿਹੜਾ ਗੁਰਜੀਤ ਸਿੰਘ ਹੈ ਖਾਲਸਾ ਜੀ ਜੋ ਟਾਵਰ ਤੇ ਚੜੇ ਹੋਏ ਹੈ, ਉਹ ਇਹ ਕਹਿ ਰਿਹਾ ਕਿ ਮੈਂ ਇਹੋ ਜਿਹਾ ਇਤਿਹਾਸ ਰਚ ਕੇ ਜਾਊਂਗਾ ਕਿ ਦੁਨੀਆ ਯਾਦ ਰੱਖੂਗੀ।
ਜੀ,
ਦੇਖੋ, ਇੱਕ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਬੰਦਾ, ਇੱਕ ਬਾਬਾ ਜੀ ਉਹ ਅੰਮ੍ਰਿਤਧਾਰੀ ਹੈ, ਦੂਜਾ ਫੌਜ ਵਿੱਚ ਰਿਹਾ ਹੋਇਆ, ਫੌਜੀ ਬੰਦਾ ਪੱਕਾ ਹੁੰਦਾ, ਪਰਪੱਕ ਹੁੰਦਾ।
ਹਾਂਜੀ ਹਾਂਜੀ।
ਤੇ ਤੀਜਾ ਉਹ ਕਹਿੰਦਾ ਮੈਂ ਇਤਿਹਾਸਕ ਧਰਤੀ ਤੇ ਬੈਠਾ, ਤੇ ਚੌਥਾ ਜਿਹੜਾ ਹੈਗਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਨੂੰ ਫਤਿਹ ਫਤਿਹ ਕੀਤਾ ਪਹਿਲਾਂ, ਤੇ ਜਿਹੜੇ ਦੋ ਜਲਾਦ ਹੈ ਉਹ ਵੀ ਉੱਥੋਂ ਦੇ ਸੀਗੇ। ਤੇ ਹੁਣ ਉਹ ਕਹਿੰਦਾ ਮੈਂ ਇਤਿਹਾਸ ਇਹੋ ਜਿਹਾ ਰਚੂੰਗਾ। ਉਹ ਕਿਹੜਾ ਇਤਿਹਾਸ ਰਚੂਗਾ ਬਾਬਾ ਜੀ?
ਹਾਂਜੀ, ਇਤਿਹਾਸ ਉਹ ਇਹ ਹੈ ਵੀ ਉਹ ਚਾਹੁੰਦਾ ਹੈ ਵੀ ਜਿਹੜੀ ਗੱਲ ਇਹ ਹੈ ਨਾ, ਜਿਵੇਂ ਪਹਿਲਾਂ ਮੋਰਚੇ ਲੱਗੇ ਤੇ ਫੇਲ ਹੋਏ ਤੇ ਲੋਕਾਂ ਦੇ ਮਨ ਦੇ ਵਿੱਚ ਵਿਸ਼ਵਾਸ ਟੁੱਟ ਚੱਲਿਆ।
ਹਾਂ, ਹੂੰ
ਉਹ ਕਹਿੰਦਾ ਮੈਂ ਵਿਸ਼ਵਾਸ ਨਾ ਲੋਕਾਂ ਦਾ ਦੁਬਾਰੇ, ਹੁਣ ਵੀ ਉਹਨੇ ਆਖਿਆ ਵੀ ਭਰਾਵੋ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ, ਮੈਂ ਕੋਈ ਮੋਰਚਾ ਵੇਚੂ ਨਹੀਂ, ਮੈਂ ਕੋਈ ਇੱਕ ਦੋ ਬੰਦਿਆਂ ਨਾਲ ਗੱਲ ਕਰਕੇ ਥੱਲੇ ਨਹੀਂ ਉਤਰੂ। ਜੋ ਕੁਝ ਹੈ ਉਹਨੇ ਸੰਗਤ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਕਿਹਾ। ਇਤਿਹਾਸ ਇਹੀ ਹੈ, ਉਹ ਸਭ ਤੋਂ ਵੱਡਾ ਇਤਿਹਾਸ ਇਹੀ ਬਣਨਾ ਹੈ ਜੇਕਰ ਸਰਕਾਰ ਉਹਦੀ ਮੰਗ ਨੂੰ ਮੰਨੇ ਤੇ ਇਹੋ ਜਿਹਾ ਕਾਨੂੰਨ ਬਣਾ ਦੇ ਵੀ ਜਿਹੜਾ ਵੀ ਕੋਈ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਹੈ, ਕਿਸੇ ਵੀ ਧਰਮ ਦੀ ਗ੍ਰੰਥ ਦੀ, ਹਾਂ, ਬੇਅਦਬੀ ਕਰਦਾ ਹੈ, ਉਹਨੂੰ ਫਾਂਸੀ ਦੀ ਸਜ਼ਾ ਤੁਰੰਤ ਹੋਵੇ।
ਕਿਸੇ ਵੀ ਧਰਮ ਦੀ,
ਠੀਕ ਹੈ ਜੀ। ਇਹੀ ਉਹ ਇਤਿਹਾਸ ਰਚਨਾ ਤੇ ਇਹ ਚਾਹੁੰਦਾ ਹੈ, ਪਰ ਕੱਲ ਨੂੰ ਸਰਕਾਰ ਨੂੰ ਇਸ ਗੱਲ ਤੋਂ ਸੂਚਿਤ ਰਹਿਣਾ ਚਾਹੀਦਾ ਕਿ ਜੇਕਰ ਉਹਨੂੰ ਕੋਈ ਮਜਬੂਰ ਕੀਤਾ ਗਿਆ, ਜੇਕਰ ਉਹਨੂੰ ਧੱਕੇ ਨਾਲ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਉੱਤੇ ਕੋਈ ਜ਼ਬਰ ਜ਼ੁਲਮ ਹੋਇਆ, ਉਹਦੇ ਨਾਲ ਕਿਸੇ ਵੀ ਪ੍ਰਕਾਰ ਦਾ ਧੱਕੇ ਅਨਿਆਏ ਚਾਹੇ ਪ੍ਰਸ਼ਾਸਨ ਨੇ ਕੀਤਾ, ਚਾਹੇ ਉੱਥੋਂ ਦੀ ਕੋਈ ਲੋਕਾਂ ਨੇ, ਕੋਈ ਵੀ ਹੈਗੇ ਲਵੇ ਲਾਉਣੇ ਦੇ, ਕੋਈ ਸਮਾਣੇ ਦੇ ਹੈ, ਕਿਸੇ ਹੋਰ ਬਰਾਦਰੀ ਦੇ ਜਾਂ ਹੁਣ ਕੋਈ ਹੋਰ ਸ੍ਰੇਣੀ ਨਾਲ ਸੰਬੰਧ ਰੱਖ, ਕਿਸੇ ਨੇ ਵੀ ਉਹਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਟਾਵਰ ਦੇ ਉੱਤੋਂ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹ ਜਿਹੜਾ ਇਤਿਹਾਸ ਹੈ ਉਹ ਇਹ ਵੀ ਸਿਰਜ ਸਕਦਾ ਕਿ ਉਹਦੇ ਕੋਲ ਡੇਢ ਸੌ ਕਾਰਤੂਸ ਹੈ, ਚੰਗਾ ਅਸਲਾ ਹੈ, ਤੇ ਫਿਰ ਉਹ ਉਹਨਾਂ ਸਿੰਘਾਂ ਦੇ ਵਿੱਚੋਂ ਚਲਾਉਣ ਦਾ ਵੀ ਮਾਹਰ ਹੈ, ਤੇ ਉਹਨਾਂ ਸਿੰਘਾਂ ਚੋਂ ਨਹੀਂ ਉਹ ਵੀ ਹੱਥ ਖੜੇ ਕਰ ਦੂਗਾ ਜਾਂ ਕੁੱਟ ਖਾਈ ਜਾਊਗਾ, ਜਾਂ ਐਸੇ ਲੋਟ ਉਹਨੂੰ ਕੁੱਟ ਕੇ ਲੈ ਜਾਣਗੇ, ਚੱਕ ਕੇ ਲੈ ਜਾਣਗੇ, ਫਿਰ ਉਹ ਜਿੰਨਾ ਕੁਝ ਉਹ ਤੋਂ ਹੁੰਦਾ ਹੈ ਉਹ ਕਰੂਗਾ।
ਮਾਹਰ ਵੀ ਹੈ ਚਲਾਉਣ ਦਾ, ਹੂੰ ਹੂੰ
ਉਹ ਫਿਰ ਹੋ ਸਕਦਾ ਇਤਿਹਾਸ ਇਸ ਲੋਟ ਵੀ ਬਣ ਸਕਦਾ ਹੈ। ਇਹ ਪੋਜ਼ੀਟਿਵ ਤੇ ਨੈਗੇਟਿਵ ਦੋਨੇ ਚੀਜ਼ਾਂ ਹੈ, ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ।
ਬਣ ਸਕਦਾ। ਬਾਕੀ ਪਾਵਨ ਬਾਣੀ ਕਹਿੰਦੀ ਹੈ, ਸਭਾ ਸਾਂਝੀ ਵਾਲ ਸਦਾਇ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ।
ਜੀ।
ਉਹ ਇੱਕ ਸਰਬ ਵਿਆਪੀ ਲੜਾਈ ਲੜ ਰਿਹਾ, ਨਾ ਉਹ ਕਿਸਾਨ ਮੋਰਚੇ ਦੀ, ਨਾ ਉਹ ਕੋਈ ਆਪਦੀ, ਨਾ ਕੋਈ ਸਮਾਣੇ ਸ਼ਹਿਰ ਦੀ, ਉਹ ਸਰਬੱਤ ਦੇ ਭਲੇ ਦੀ ਲੜਾਈ ਲੜ ਰਿਹਾ।
ਹਾਂਜੀ। ਜੀ।
ਚਾਰੇ ਜਿਹੜੇ ਹੈਗੇ ਜਿਹੜੇ ਧਰਮ ਹੈ, ਸਿੱਖ, ਈਸਾਈ ਤੇ ਹਿੰਦੂ, ਮੁਸਲਮਾਨ, ਸਾਰਿਆਂ ਦੀ ਲੜਾਈ ਲੜ ਰਿਹਾ ਹੈ।
ਹੂੰ। ਹਾਂਜੀ। ਹੂੰ। ਮੁਸਲਮਾਨ, ਹਾਂਜੀ, ਲੜ ਰਿਹਾ ਜੀ।
It means ਵੀ ਸਰਕਾਰ ਨੂੰ ਉਹ 'ਤੇ ਗੌਰ ਕਰਨੀ ਚਾਹੀਦੀ ਹੈ।
ਹਾਂਜੀ, ਤੇ ਨਾਲੇ ਇੱਕ ਗੱਲ ਇਹ ਵੀ ਹੈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਚਾਰ ਮਹੀਨੇ ਹੋ ਗਏ ਗੁਰਜੀਤ ਸਿੰਘ ਖਾਲਸਾ ਨੂੰ ਟਾਵਰ ਤੇ ਬੈਠੇ, ਸਾਰਾ ਸਿਆਲ ਉਹਦੇ ਉੱਤੋਂ ਦੀ ਲੰਘ ਗਿਆ।
ਜੀ। ਹਾਂ, ਬਿਲਕੁਲ। ਕੁਛ ਗਰਮੀ ਵੀ ਲੰਘੀ ਹੈ।
ਹਾਂ, ਗਰਮੀ ਵੀ ਲੰਘੀ, ਸਿਆਲ ਦਾ ਸਮਾਂ ਲੰਘਿਆ, ਆ ਪੋਹ ਦਾ ਮਹੀਨਾ ਸਾਰਾ ਠੰਡ ਦਾ ਦੇਖੋ ਸਾਰਾ ਉਹਦੇ ਉੱਤੋਂ ਦੀ ਲੰਘਿਆ।
ਹੂੰ
ਕਿੰਨੇ ਜਿਹੜੇ ਸਰੀਰ ਦੇ ਨਾਲ ਕਸ਼ਟ ਗੁਰਜੀਤ ਸਿੰਘ ਝੱਲ ਰਿਹਾ ਹੈ, ਕਾਹਦਾ ਕਰਕੇ?
ਹੂੰ
ਕੋਈ ਪਰਿਵਾਰ ਕਰਕੇ ਨਹੀਂ, ਕੋਈ ਨਿੱਜੀ ਉਹਦੀ ਕੋਈ ਮੰਗ ਨਹੀਂ ਗੀ, ਉਹ ਕਾਨੂੰਨ ਬਣਾਉਣ ਵਾਸਤੇ।
ਹੂੰ
ਪਰ ਸਰਕਾਰ ਨੇ ਇੱਥੋਂ ਤੱਕ ਸਰਕਾਰ ਦਾ ਰਵੱਈਆ ਬੜਾ ਮਨ ਨੂੰ ਠੇਸ ਲੱਗੀ, ਮਾੜਾ ਲੱਗਿਆ। ਜਿਹੜੀ ਸਰਕਾਰ ਨੂੰ ਅਸੀਂ ਆਪਣੀ ਸਮਝ ਕੇ ਲਿਆਏ ਸੀ, ਉਹਨਾਂ ਦਾ ਇੱਕ ਵੀ ਐਮ ਐਲ ਏ, ਮੰਤਰੀ ਜਾਂ ਕੋਈ ਵੱਡਾ ਅਧਿਕਾਰੀ ਅੱਜ ਤੱਕ ਗੁਰਜੀਤ ਸਿੰਘ ਦੀ ਗੱਲ ਸੁਣਨ ਨਹੀਂ ਆਇਆ।
ਹੂੰ
ਕੋਈ ਉਹਦੇ ਨਾਲ ਯਾਰ ਕਾਨੂੰਨ ਤੇ ਬਣਾਉਣਾ ਦੂਰ ਦੀ ਗੱਲ ਹੈ, ਕੋਈ ਮੀਟਿੰਗ ਤੇ ਕਰ ਸਕਦੇ ਹੈ, ਕੋਈ ਮੰਤਰੀ ਕੋਈ ਐਮ ਐਲ ਏ ਆ ਕੇ ਗੁਰਜੀਤ ਸਿੰਘ ਨਾਲ ਮੀਟਿੰਗ ਕਰ ਲੈਣ, ਕੋਈ ਸਮਾਂ ਦੇ ਦੇਣ।
ਹੂੰ ਬਿਲਕੁਲ ਬਿਲਕੁਲ। ਕੋਈ ਪ੍ਰਸ਼ਾਸਕੀ ਅਫਸਰ।
ਹਾਂ, ਉਹਨੂੰ ਕੋਈ ਸਮਾਂ ਦੇ ਦੇਣ ਵੀ ਭਾਈ ਤੂੰ ਟਾਵਰ ਤੋਂ ਉਤਰਿਆ, ਇੰਨੇ ਚਿਰ ਦੇ ਵਿੱਚ ਅਸੀਂ ਜਦੋਜਹਿਦ ਕਰਦੇ ਹਾਂ, ਕਾਨੂੰਨ ਬਣਾਵਾਂਗੇ।
ਹੂੰ
ਇਹ ਸਰਕਾਰ ਦਾ ਫੇਲੀਅਰ ਹੈ। ਇੱਕ ਵੀ ਐਮ ਐਲ ਏ, ਐਮ ਪੀ, ਮੰਤਰੀ ਅੱਜ ਤੱਕ ਨਹੀਂ ਆਇਆ। ਤੇ ਭਗਵੰਤ ਮਾਨ ਦੇ ਖਾਸ ਜਿਹੜਾ ਮੁੱਖ ਮੰਤਰੀ ਹੈ ਉਹਦੇ ਹਲਕੇ ਦੇ ਨਾਲ ਲੱਗਦੇ ਉਹਦੇ ਵਿੱਚ ਬੈਠਾ ਹੈ, ਉਹ ਸ਼ਹਿਰ ਦੇ ਵਿੱਚ ਬੈਠਾ, ਕੋਈ ਦੂਰ ਨਹੀਂ।
ਉਹਦੇ ਹਲਕੇ 'ਚ ਹੈ।
ਕੀ ਉਹ ਸਾਰੀਆਂ ਇਹ ਖਬਰਾਂ ਦੇਖ ਨਹੀਂ ਰਿਹਾ? ਉਹ ਕਹਿੰਦੇ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੋਸ਼ੀ ਆ ਨਾ ਜੀ, ਜਦੋਂ ਸਰਕਾਰ ਬਣਾਈ ਹੈ, ਕੇਜਰੀਵਾਲ ਕਹਿੰਦਾ ਸੀ ਵੀ ਇਹ ਅੜਤਾਲੀ ਘੰਟਿਆਂ ਦੇ ਵਿੱਚ ਸਜ਼ਾ ਦਿੱਤੀ ਜਾ ਸਕਦੀ ਹੈ, ਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਹਾਂ, ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਤੇ ਉਹ ਵਾਅਦਿਆਂ ਤੋਂ ਅੱਜ ਸਾਰੇ ਫਿਰ ਗਏ। ਨਾ ਅੱਜ ਕੇਜਰੀਵਾਲ ਨੂੰ ਦੀਂਦਾ ਗੁਰਜੀਤ ਸਿੰਘ, ਨਾ ਅੱਜ ਭਗਵੰਤ ਮਾਨ ਨੂੰ ਦੀਂਦਾ ਗੁਰਜੀਤ ਸਿੰਘ ਬੈਠਾ।
ਹੂੰ
ਤੇ ਮੇਰੀ ਤਾਂ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਹਾਡੇ ਮਾਧਿਅਮ ਰਾਹੀਂ ਅੱਜ ਤੁਹਾਡੇ ਚੈਨਲ ਤੇ ਵੀ ਵੱਧ ਤੋਂ ਵੱਧ ਸੰਗਤਾਂ ਵਹੀਰਾਂ ਕੱਤਣ।
ਹੂੰ
ਅਸੀਂ ਵੀ ਫਿਰ ਫਿਰ ਜਾ ਰਹੇ ਹਾਂ। ਅਸੀਂ ਜਦੋਂ ਹੁਣ ਗੁਰਜੀਤ ਸਿੰਘ ਵੱਡਾ ਕੱਟ ਕਰੂਗਾ, ਕੋਸ਼ਿਸ਼ ਕਰਾਂਗੇ ਵੀ ਜਿੱਥੇ ਪਹਿਲਾਂ ਇੱਕ ਬੱਸ ਲੈ ਕੇ ਗਏ ਆ, ਹੁਣ ਦੋ ਲੈ ਕੇ ਜਾਈਏ।
ਹੂੰ
ਤੇ ਸਾਰੇ ਲੋਕਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ, ਸਾਥ ਦੇਣਾ ਚਾਹੀਦਾ, ਕਿਉਂਕਿ ਜਿਹੜਾ ਉਹਦਾ ਮੁੱਦਾ ਹੈ ਉਹ ਬਹੁਤ ਵਧੀਆ ਸਰਬ ਸਾਂਝਾ ਜੀ।
ਹੂੰ ਇੱਕ ਹਰਪ੍ਰੀਤ ਜੀ, ਤੁਸੀਂ ਉੱਥੇ ਜਾ ਕੇ ਆਏ ਹੋ ਤੇ ਅਸੀਂ ਤਾਂ ਚਲੋ ਚੈਨਲਾਂ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਉਹਨੂੰ ਵੇਖਦੇ ਹਾਂ।
ਜਿਹੜਾ ਉਹ ਟਾਵਰ ਤੇ ਬੈਠਾ ਹੈ, ਥੱਲੇ ਜਿੰਨੇ ਘਰ ਨੇ ਉਹ ਸਾਰੇ ਸਾਡੇ ਹਿੰਦੂ ਭਾਈਚਾਰੇ ਦੇ, ਖਾਸ ਕਰਕੇ ਬਾਣੀਆਂ ਕਮਿਊਨਿਟੀ ਜ਼ਿਆਦਾ ਹੈ।
ਜੀ। ਜੀ।
ਉਹ ਕਹਿੰਦੇ ਵੀ ਉਹ ਸਹਿਮੇ ਹੋਏ ਆ ਤੇ ਡਰੇ ਹੋਏ ਆ ਵੀ ਇਹਦੇ ਕੋਲੇ ਤਿੰਨ ਡੇਢ ਸੌ ਕਾਰਤੂਸ ਹੈ ਤੇ ਪਿਸਟਲ ਹੈਗਾ।
ਜੀ ਜੀ ਜੀ
ਉਹ ਉੱਥੋਂ ਦੇ ਕੁਝ ਲੋਕ ਵੀ ਕਹਿ ਰਹੇ ਆ ਤੇ ਵੀ ਯਾਰ ਸਾਨੂੰ ਤਾਂ ਨੀਂਦ ਨਹੀਂ ਆਉਂਦੀ, ਇਹਦਾ ਕੀ ਪਤਾ ਰਾਤ ਨੂੰ ਚਲਾ ਦੇ।
ਜੀ।
ਇਹ ਕੀ ਸੱਚਾਈ ਹੈ?
ਜੀ, ਗੱਲ ਇਹ ਹੈ ਦੇਖੋ ਵੀ ਜਿਹੜੀ ਕਮਿਊਨਿਟੀ ਹੈ ਨਾ, ਜੇ ਤੁਸੀਂ ਦੱਸਦੇ ਹੋ ਵੀ ਜਿਹੜੇ ਕੋਈ ਬਾਣੀਆਂ ਦੇ ਸੇਠਾਂ ਦੇ ਘਰ ਹੈ ਬਰਾਦਰੀ, ਹਾਂ, ਤੇ ਉਹ ਜਦੋਂ ਨੇੜੇ ਕੋਈ ਇਹੋ ਜਿਹਾ ਵੱਡਾ ਕੋਈ ਚੱਲਦਾ ਹੋਵੇ ਨਾ ਜੀ ਮੋਰਚਾ, ਐਜੀਟੇਸ਼ਨ, ਉਦੋਂ ਡਰ ਤੇ ਸੁਭਾਵਿਕ ਹੈ।
ਹੂੰ ਜ਼ਿਆਦਾਤਰ ਅੱਸੀ ਪਰਸੈਂਟ ਉੱਥੇ ਹਾਂ ਐਜੀਟੇਸ਼ਨ, ਹੂੰ ਹੂੰ
ਬੱਚਿਆਂ ਦੇ, ਉਹਨਾਂ ਦੇ ਦੇਖੋ ਤੇ ਬੱਚੇ ਵੀ ਹੈ ਛੋਟੇ, ਉਹਨਾਂ ਦੇ ਉੱਤੇ ਵੀ ਅਸਰ ਪੈਣਾ ਤੇ ਉਹਨਾਂ ਦੇ ਪਰਿਵਾਰ ਵੀ ਹੈ ਨੇੜੇ ਘਰ ਇੱਕ ਬੈਠਾ ਸਿੰਘ ਉੱਚੇ ਥਾਂ 'ਚ ਹੈ ਜੀ।
ਹੂੰ ਹੂੰ ਉੱਪਰ ਹੈ, ਹਾਂ।
ਹਾਂ, ਪਰਿਵਾਰ ਦੇ ਵਿੱਚ ਕਈ ਇਹੋ ਜਿਹੇ ਵੀ ਆਪਣਾ ਹੁੰਦੇ ਆ ਨਿੱਜੀ ਤੌਰ ਤੇ, ਤੇ ਉਹ ਵੀ ਉੱਥੇ ਉੱਚਾ ਬੈਠਣ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੋਊ।
ਹੂੰ ਹੂੰ
ਪਰ ਗੁਰਜੀਤ ਸਿੰਘ ਦੀ ਵੀ ਮਜਬੂਰੀ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਜਿਹੜੇ ਉੱਥੇ ਨੇੜੇ ਦੇ ਘਰ ਹੈ ਜਾਂ ਉਹ ਕਮਿਊਨਿਟੀ ਹੈ ਬਾਣੀਏ ਦੇ ਸੇਠ ਸਾਡੇ ਭਰਾ ਨੇ, ਕਿ ਜਿਹੜਾ ਮੁੱਦਾ ਹੈ ਇਹ ਭਰਾਵੋ ਸਰਬ ਸਾਂਝਾ ਹੈ, ਸੋਡੇ ਧਰਮ ਦੇ ਵਾਸਤੇ ਵੀ ਉਹ ਮੰਗ ਕਰ ਰਿਹਾ ਹੈ, ਤੇ ਤੁਸੀਂ ਔਖੇ ਸੌਖੇ ਜਿੱਥੇ ਇੰਨਾ ਸਮਾਂ ਕੱਟ ਲਿਆ ਉਹ ਹਾਂ ਆਵਾਜ਼ ਉਠਾਓ ਤੇ ਸਮਾਂ ਦੀ ਉਹਦਾ ਸਹਿਯੋਗ ਕਰੋ।
ਹਾਂ ਹੂੰ ਹੂੰ ਸਰਕਾਰ ਕੋਲੇ ਆਵਾਜ਼ ਉਠਾਓ। ਹੂੰ
ਡਰਨ ਦੀ ਬਜਾਏ ਤੁਸੀਂ ਗੁਰਜੀਤ ਸਿੰਘ ਖਾਲਸਾ ਦੇ ਨਾਲ ਕਿਤੇ ਖੜ ਜਾਓ ਤੇ ਉਹ ਜਿਹੜਾ ਫੈਸਲਾ ਸਰਕਾਰ ਝੁਕ ਸਕਦੀ ਹੈ, ਜਲਦ ਵੀ ਹੋ ਸਕਦਾ ਹੈ।
ਹੂੰ
ਜੇਕਰ ਤੁਸੀਂ ਵਿਰੋਧ ਕਰਨ ਦੀ ਬਜਾਏ ਸਾਰੇ ਉਹਦੇ ਨਾਲ ਜੁੜਨ, ਕੋਈ ਡਰਨ ਦੀ ਲੋੜ ਨਹੀਂ।
ਹੂੰ
ਗੁਰਸਿੱਖ ਬੰਦਾ ਹੈ ਤੇ ਫੌਜੀ ਬੰਦਾ ਹੈ, ਕੋਈ ਇਹੋ ਜਿਹਾ ਉਹ ਪਾਗਲ ਬੰਦਾ ਨਹੀਂ ਜਿਹਤੋਂ ਡਰਨ ਦੀ ਲੋੜ ਹੈ।
ਇਹ ਜਿਹੜਾ ਹੁਣ ਇਹਦੇ ਕੋਲ ਇੱਕ ਪਿਸਟਲ ਹੈ ਤਿੰਨ ਸੌ, ਮਤਲਬ ਜਿਹੜਾ ਰੌਂਦ ਆ ਉਹਦੇ ਕੋਲੇ, ਤੇ ਇਹ ਮਤਲਬ ਇਹ ਇਹ ਡਰ ਤਾਂ ਸੁਭਾਵਿਕ ਹੈ ਹਰਪ੍ਰੀਤ ਜੀ ਵੀ ਨਿਸ਼ਾਨੇ ਤੇ ਤਾਂ ਹੈਗੇ ਨਾ ਬੰਦੇ ਉਹ, ਇਹ ਤਾਂ ਮੰਨਣਾ ਪਊਗਾ।
ਜੀ
ਉਹ ਵੀ ਸਾਰੇ ਘਰਾਂ ਨੂੰ ਉਹ ਨਿਸ਼ਾਨੇ ਦੇ ਵਿੱਚ ਹੈਗਾ, ਪਰ ਉਹ ਐਡਾ ਕਮਲਾ ਨਹੀਂ ਵੀ ਉਹਨਾਂ ਤੇ ਚਲਾਊਗਾ।
ਜੀ ਜੀ
ਲੇਕਿਨ ਜੇ ਪ੍ਰਸ਼ਾਸਨ ਜਾਂ ਕੋਈ ਉਹਦੇ ਨਾਲ ਕੋਈ ਏ ਬੀ ਸੀ ਬੰਦਾ ਪੰਗਾ ਲੈਂਦਾ ਤਾਂ ਉਹਨਾਂ ਨੂੰ ਨੁਕਸਾਨ ਦਾ ਜਿਹੜਾ ਹਿੰਦੂ ਭਾਈਚਾਰਾ ਉਹਨਾਂ ਨੂੰ ਡਰ ਜ਼ਰੂਰ ਬਣਿਆ ਹੋਇਆ।
ਹਾਂਜੀ, ਨੁਕਸਾਨ ਹੋ ਸਕਦਾ, ਸਵਾ ਹੋ ਸਕਦਾ ਨੁਕਸਾਨ ਤੇ ਇਹਦੇ ਵਿੱਚ ਸੌ ਪਰਸੈਂਟ ਹੋ ਸਕਦਾ।
ਹਾਂ, ਹੋ ਸਕਦਾ। ਹੂੰ
ਜੇ ਉਹਨੂੰ ਕੋਈ ਧੱਕੇ ਨਾਲ ਉਹ ਕਹਿੰਦਾ ਵੀ ਹੈ ਵੀ ਜੇ ਕੋਈ ਲਾਉਣ ਦੀ ਕੋਸ਼ਿਸ਼ ਕਰੋਗੇ ਜਾਂ ਹਾਲਾਤ ਇਹੋ ਜਿਹੇ ਬਣ ਗਏ ਤੇ ਫਿਰ ਉਹ ਜਿਹੜੇ ਨੇੜੇ ਘਰ ਨੇ, ਜਿਹੜਾ ਨੁਕਸਾਨ ਹੈ ਕਿ ਗੋਲੀ ਤਾਂ ਕਿਸੇ ਦੀ ਮਿੱਤਰ ਨਹੀਂ ਜੀ, ਜਦੋਂ ਇੱਕ ਵਾਰੀ ਉਹ ਚੱਲ ਗਈ ਉਹਨੇ ਤਾਂ ਕਿਤੇ ਨਾ ਕਿਤੇ ਜਾ ਕੇ ਲੱਗਣਾ ਹੀ ਹੈ।
ਹੂੰ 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 ਹੂੰ
ਇਹਦਾ ਤਾਂ ਫਿਰ ਸਰਕਾਰ ਨੂੰ ਚਾਹੀਦਾ ਹੈ, ਉੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਹੈ, ਉਹਨਾਂ ਦੀ ਵੀ ਸੇਫਟੀ ਰੱਖਣ ਉਹ। ਤੇ ਸੇਫਟੀ ਇਹੋ ਹੀ ਹੈ ਵੀ ਗੁਰਜੀਤ ਸਿੰਘ ਖਾਲਸੇ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੈ, ਉਹਨੂੰ ਛੇਤੀ ਤੋਂ ਛੇਤੀ ਮੰਨ ਲਿਆ ਜਾਵੇ, ਕਾਨੂੰਨ ਬਣਾ ਦਿੱਤਾ ਜਾਵੇ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਖਤਮ ਕੀਤਾ ਜਾਵੇ।
ਹਾਂ, ਬਿਲਕੁਲ। ਅਸੀਂ ਇਸ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਗੁਰਜੀਤ ਸਿੰਘ ਖਾਲਸਾ ਹੈ, ਖੇੜੀ ਨਿਗਾਹੀਆਂ ਦੇ ਰਹਿਣ ਵਾਲੇ ਆ ਉਹ, ਔਰ ਫੌਜ ਦੇ ਵਿੱਚ ਵੀ ਉਹਨੇ ਲੰਮਾ ਸਮਾਂ ਡਿਊਟੀ ਕਰੀ ਹੈ, ਹੁਣ ਉਹ ਗੁਰਸਿੱਖ ਹੈ, ਅੰਮ੍ਰਿਤਧਾਰੀ ਹੈ। ਉਹ ਸਮਾਣੇ ਟਾਵਰ ਤੇ ਚੜ੍ਹਿਆ ਹੋਇਆ, ਇਸ ਸਾਰੀ ਗੱਲਬਾਤ ਰਾਹੀਂ ਤੁਹਾਨੂੰ ਦੱਸ ਹੀ ਦਿੱਤਾ। ਤੇ ਸਰਕਾਰ ਉਹਦੇ ਨਾਲ ਗੱਲਬਾਤ ਕਰਕੇ ਨੋਟੀਫਿਕੇਸ਼ਨ ਜਾਰੀ ਕਰੇ ਔਰ ਸਾਰੇ ਧਰਮਾਂ ਦੇ ਪ੍ਰਤੀ ਉਹ ਕਾਨੂੰਨ ਦੀ ਮੰਗ ਕਰ ਰਿਹਾ ਵੀ ਕਿਸੇ ਨੂੰ ਕਿਸੇ ਨਾਲ ਧੱਕਾ ਨਾ ਹੋਵੇ ਤੇ ਜਿਹੜੇ ਸਾਡੇ ਪੁਰਾਣੇ ਗ੍ਰੰਥ ਆ ਉਹਨਾਂ ਨੂੰ ਪਾੜਿਆ ਨਾ ਜਾਵੇ, ਉਹਨਾਂ ਦੀ ਬੇਅਦਬੀ ਨਾ ਹੋਵੇ। ਇਸ ਕਰਕੇ ਸਰਕਾਰ ਨੂੰ ਮੰਗ ਲੈਣ ਮੰਗ ਹੈ ਜਿਹੜੀ ਦੀ ਮੰਨ ਲੈਣੀ ਚਾਹੀਦੀ ਹੈ, ਸਾਂਝੀ ਮੰਗ ਹੈ ਤੇ ਸਰਕਾਰ ਹੈ ਜਿਹੜੀ ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਹੀ ਬਣਦੀ ਹੈ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਤੇ ਗੌਰ ਕਰੂਗੀ। ਸਾਡੇ ਨਾਲ ਹਰਪ੍ਰੀਤ ਹਰਪ੍ਰੀਤ ਸਿੰਘ ਜੀ ਸੀਗੇ ਖਾਲਸਾ ਜੀ, ਇਹ ਉੱਥੇ ਇੱਕ ਦੋ ਵਾਰ ਜਾ ਕੇ ਆਇਆ ਕਿਉਂਕਿ ਇਹਨਾਂ ਨੂੰ ਸਾਰੀ ਉੱਥੋਂ ਦੀ ਜਾਣਕਾਰੀ ਸੀ, ਜੋ ਇਹਨਾਂ ਨਾਲ ਪੋਡਕਾਸਟ ਕੀਤਾ, ਜਾਣਕਾਰੀ ਸਾਂਝੀ ਕੀਤੀ ਹੈ। ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਕਮੈਂਟ ਜ਼ਰੂਰ ਕਰਨਾ, ਦੱਸਣਾ। ਤੇ ਗਿਆਨੀ ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।